ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਓ, ਪੰਜਾਬ ਹਰਿਆਣੇ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਭਾਰੀ ਮੀਂਹ ਪੈ ਰਹੇ ਨੇ। ਇੱਕ ਸਾਈਡ 'ਤੇ ਕਿਸਾਨ ਵੀਰਾਂ ਦੇ ਵਿੱਚ ਮੀਂਹ ਪੈਣ ਕਰਕੇ ਖੁਸ਼ੀ ਵੀ ਆ, ਕਿਉਂਕਿ ਕਾਫੀ ਔੜ ਤੋਂ ਬਾਅਦ ਜਿੱਦਾਂ ਝੋਨੇ ਚੱਲ ਨਹੀਂ ਸੀ ਰਹੇ, ਤਾਂ ਹੁਣ ਮੀਂਹ ਪੈਣ ਦੇ ਨਾਲ ਝੋਨੇ ਵੀ ਜਿਹੜੇ ਖੁੱਲ੍ਹ ਕੇ ਚੱਲਣੇ ਆ। ਅਤੇ ਇੱਕ ਸਾਈਡ 'ਤੇ ਕਿਸਾਨ ਵੀਰਾਂ ਦੇ ਵਿੱਚ ਖੁਸ਼ੀ ਵੀ ਆ ਕਿਉਂਕਿ ਮੀਂਹ ਪਏ ਆ, ਝੋਨੇ ਖੁੱਲ੍ਹ ਕੇ ਚੱਲਣਗੇ। ਦੂਜੀ ਸਾਈਡ 'ਤੇ ਕਿਸਾਨ ਵੀਰਾਂ ਦੀ ਚਿੰਤਾ ਵੀ ਵੱਧ ਜਾਂਦੀ, ਕਿਉਂਕਿ ਇਹਨਾਂ ਦਿਨਾਂ ਵਿੱਚ ਕਿਸਾਨ ਭਰਾ ਜਿਹੜੇ ਵੱਖ-ਵੱਖ ਕਿਸਮਾਂ ਨੂੰ ਆਪਣੇ ਨਦੀਨਨਾਸ਼ਕ ਦਵਾਈਆਂ ਜਿਹੜਾ ਆਪਾਂ ਨਦੀਨਾਂ ਨੂੰ ਕੰਟਰੋਲ ਕਰਨ ਵਾਸਤੇ, ਕੱਖਾਂ ਨੂੰ ਕੰਟਰੋਲ ਕਰਨ ਵਾਸਤੇ ਪਾਉਣੇ ਆ, ਅਤੇ ਨਾਲ ਜਿਹੜੀਆਂ ਆਪਾਂ ਖਾਦਾਂ ਵਰਤਦੇ ਹਾਂ, ਕਿਉਂਕਿ ਜਦੋਂ ਇਹ ਆਪਾਂ ਚੀਜ਼ਾਂ ਵਰਤਦੇ, ਚਾਹੇ ਨਦੀਨਨਾਸ਼ਕ ਵਰਤਦੇ, ਚਾਹੇ ਆਪਾਂ ਖਾਦਾਂ ਪਾਉਣੇ ਆ, ਚਾਹੇ ਡਾਈ, ਸੁਪਰ, ਜ਼ਿੰਕ, urea, potash, ਅਤੇ ਆਪਾਂ ਨੂੰ ਡਰ ਰਹਿੰਦਾ ਬਈ ਆਪਾਂ ਨੂੰ ਖਾਦ ਪਾਈ, ਜੇਕਰ ਉੱਪਰੋਂ ਮੀਂਹ ਪੈ ਗਿਆ ਤਾਂ ਇਹ ਜਿਹੜੀ ਖਾਦ ਸਾਰੀ ਰੁੜ ਜੇਗੀ, ਤਾਂ ਉੱਥੇ ਕਿਸਾਨ ਵੀਰਾਂ ਦੀ ਚਿੰਤਾ ਵਧੀ ਰਹਿੰਦੀ ਆ। ਤਾਂ ਕਿੰਨੇ ਘੰਟੇ ਦਵਾਈ ਜਾਂ ਖਾਦਾਂ ਨੂੰ ਕੰਮ ਕਰਨ ਵਾਸਤੇ ਚਾਹੀਦੇ ਹੁੰਦੇ ਆ, ਸੋ ਉਹਦੇ 'ਤੇ ਆਪਾਂ ਗੱਲਬਾਤ ਕਰਨ ਬਾਅਦ ਕਰਨੀ ਆ। ਜੇਕਰ ਖਾਦਾਂ ਦਵਾਈਆਂ ਪਾਉਣ ਤੋਂ ਬਾਅਦ ਮੀਂਹ ਪੈ ਜਾਂਦਾ ਹੈ ਤਾਂ ਉਹਦਾ ਰਿਜਲਟ ਆਪਾਂ ਨੂੰ 100% ਮਿਲੂ, ਕਦੋਂ ਮਿਲੂਗਾ, ਕਿੰਨੇ ਘੰਟੇ ਬਾਅਦ ਮਿਲਦਾ, ਸੋ ਉਹਦੇ 'ਤੇ ਗੱਲਬਾਤ ਕਰਨੀ ਆ। ਜਿਹੜੇ ਭਰਾ ਆਪਣੇ ਨਾਲ ਵੀਡੀਓ ਚੈਨਲ 'ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ, ਜੇਕਰ ਵੀਡੀਓ ਪੇਜ 'ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਭਰਾਵਾਂ ਤੱਕ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਵੀਰ ਤੱਕ ਜਾਣਕਾਰੀ ਕੰਮ ਆ ਸਕੇ। ਸੋ ਕਿਸਾਨ ਭਰਾ, ਜਿਵੇਂ ਹੁਣ ਜਾਣਦੇ ਕਿ ਆਪਣੇ ਪੰਜਾਬ, ਹਰਿਆਣੇ ਜਾਂ ਹੋਰ ਜਿੱਥੇ ਵੀ ਕਿਸਾਨ ਭਰਾ ਖੇਤੀਬਾੜੀ ਕਰਦੇ ਆ, ਤਾਂ ਕਾਫੀ ਜ਼ਿਆਦਾ ਭਾਰੀ ਮੀਂਹ ਪੈ ਰਿਹਾ, ਕਿਉਂਕਿ ਹੁਣ ਇਹ ਮੌਨਸੂਨ ਚੱਲ ਰਿਹਾ ਅਤੇ ਬਰਸਾਤਾਂ ਕਾਫੀ ਜਿਹੜੀਆਂ ਹੁੰਦੀਆਂ ਭਾਰੀ ਹੁੰਦੀਆਂ। ਅੱਜ ਵੀ ਕਾਫੀ ਜਗ੍ਹਾ 'ਤੇ ਜਿਹੜਾ ਭਾਰੀ ਮੀਂਹ ਪਿਆ ਹੈ, ਉਹਦੇ ਕਰਕੇ ਹੁਣ ਕਿਸਾਨ ਵੀਰ ਇਹਨਾਂ ਦਿਨਾਂ ਵਿੱਚ ਕਿਉਂਕਿ ਖਾਸ ਕਰਕੇ ਖਾਦਾਂ ਦਾ, ਦਵਾਈਆਂ ਦਾ ਕਾਫੀ ਜ਼ੋਰ ਹੁੰਦਾ। ਪਹਿਲੀ, ਦੂਜੀ ਜਾਂ ਕਿਸਾਨ ਵੀਰ ਤੀਜੀ ਖਾਦ ਤੱਕ ਵੀ ਕਈ ਜਿਹੜੇ ਅਗੇਤੀ ਬਿਜਾਈ ਕਰਦੇ ਝੋਨੇ ਦੀ, ਤਾਂ ਤੀਜੀ ਖਾਦ ਵੀ ਪਾ ਰਹੇ ਹੁੰਦੇ ਆ। ਤਾਂ ਕਾਫੀ ਖਾਦਾਂ ਮਹਿੰਗੀਆਂ ਹੋਣ ਕਰਕੇ ਕਿਸਾਨ ਵੀਰਾਂ ਦੀ ਚਿੰਤਾ ਵੀ ਜਾਇਜ਼ ਹੁੰਦੀ ਆ। ਤਾਂ ਪਹਿਲੇ ਨੰਬਰ 'ਤੇ ਆਪਾਂ ਗੱਲਬਾਤ ਕਰਦੇ ਹਾਂ ਵੀ ਜਿਹੜੀ ਆਪਾਂ ਨਦੀਨਨਾਸ਼ਕ ਦਵਾਈਆਂ ਪਾਉਣੇ, ਚਾਹੇ ਆਪਾਂ ਪਟੀਲਾ ਵਰਤਦੇ ਹਾਂ ਜਾਂ ਆਪਾਂ ਬੂਟਾ ਕਲੋਰ ਵਰਤਦੇ ਹਾਂ, ਜਾਂ ਆਪਣੇ ਝੋਨਾ ਲਵਾਈ ਤੋਂ ਬਾਅਦ ਜਿਹੜੇ ਕੱਖ ਹੋ ਜਾਂਦੇ ਆ, nomnigold ਜਾਂ ਕੋਈ ਵੀ ਆਪਾਂ ਦਵਾਈ ਵਰਤਦੇ ਹਾਂ, ਤਾਂ ਉਹ ਵਰਤਣ ਤੋਂ ਬਾਅਦ ਜੇਕਰ ਮੀਂਹ ਪੈ ਜਾਂਦਾ ਅਤੇ ਉਹਦੇ ਨਾਲ ਆਪਾਂ ਨੂੰ ਜਿਹੜਾ 100% ਰਿਜ਼ਲਟ ਮਿਲਦਾ ਜਾਂ ਨਹੀਂ ਮਿਲਦਾ। ਤਾਂ ਕਿਸਾਨ ਭਰਾਓ, ਜਿਹੜੀਆਂ ਆਪਾਂ ਦਵਾਈਆਂ ਕੱਦੂ ਕਰਨ ਤੋਂ ਬਾਅਦ, ਯਾਨੀ ਕਿ ਝੋਨਾ ਲਵਾਈ ਤੋਂ ਬਾਅਦ ਪਾਉਣੇ ਆ, ਚਾਹੇ ਪਟੀਲਾ ਵਰਤਦੇ ਚਾਹੇ ਬੂਟਾ ਕਲੋਰ ਵਰਤਦੇ ਆ, ਇਹਨਾਂ ਦਵਾਈਆਂ ਦੇ ਇੱਕ ਤਾਂ ਤੇਲ ਬੇਸਡ ਦਵਾਈਆਂ ਹੁੰਦੀਆਂ, ਅਤੇ ਵੈਸੇ ਵੀ ਜਦੋਂ ਆਪਾਂ ਇਹਨਾਂ ਨੂੰ ਛਿੱਟਾ ਮਾਰਦੇ, ਚਾਹੇ ਰੇਤਾ ਜਾਂ ਇਹ ਮਿੱਟੀ 'ਚ ਰਲਾ ਕੇ, ਚਾਹੇ ਬੋਤਲ ਨਾਲ, ਚਾਹੇ ਆਪਾਂ ਪੰਪ ਦੇ ਨਾਲ ਸਪਰੇਅ ਕਰਦੇ ਹਾਂ, ਤਾਂ ਇੱਕ ਵਾਰ ਆਪਾਂ ਨੂੰ ਲੱਗਦਾ ਵੀ ਇਹ ਜਿਹੜੀਆਂ ਦਵਾਈਆਂ ਇੱਕ ਸਾਈਡ ਨੂੰ ਹਵਾ ਚੱਲਦੀ ਅਤੇ ਉੱਧਰ ਨੂੰ ਇਕੱਠੀਆਂ ਹੋ ਜਾਂਦੀਆਂ, ਹਾਲਾਂਕਿ ਉੱਪਰੋਂ ਉੱਪਰੋਂ ਜਿਹੜਾ ਤੇਲ ਹੁੰਦਾ ਉਹ ਇਸ ਵਾਸਤੇ ਇਹਦੇ ਵਿੱਚ ਮਿਕਸ ਕੀਤਾ ਜਾਂਦਾ ਕਿ ਜਿਹੜੀ ਦਵਾਈ ਆ ਉਹ ਸਾਰੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਰਚ ਜੇ। ਅਤੇ ਉਹ ਆਪਾਂ ਨੂੰ ਲੱਗੂਗਾ ਸ਼ਾਇਦ ਇੱਕ ਸਾਈਡ 'ਤੇ ਦਵਾਈ ਇਕੱਠੀ ਹੋ ਗਈ, ਪਰ ਇੱਦਾਂ ਦੀ ਗੱਲ ਨਹੀਂ ਹੁੰਦੀ। ਉਹ ਜਿਹੜਾ ਤੇਲ ਹੁੰਦਾ ਉਹ ਦੂਜੀ ਸਾਈਡ ਨੂੰ, ਇੱਕ ਸਾਈਡ ਨੂੰ ਹਵਾ ਨਾਲ ਇਕੱਠਾ ਜਾਂਦਾ, ਪਰ ਜਿਹੜੀ ਦਵਾਈ ਆ ਉਹ ਆਪਣੇ ਪਾਣੀ ਦੇ ਵਿੱਚ ਰਚ ਜਾਂਦੀ ਆ। ਅਤੇ ਇੱਕ ਵਾਰ ਦਵਾਈ ਪਾਣੀ 'ਚ ਰਚਦੀ, ਉਸ ਤੋਂ ਬਾਅਦ ਜਿਹੜੀ ਜ਼ਮੀਨ ਦੇ ਉੱਪਰ ਜਿਹੜੀ ਆਪਣੀ ਪਰਤ ਬਣਾਉਣੀ ਸ਼ੁਰੂ ਕਰ ਦਿੰਦੀ, ਸਹਿਜੇ ਸਹਿਜੇ ਕਿਰਿਆ ਕਰਦੀ ਅਤੇ ਪਾਣੀ ਥੱਲੇ ਵੱਲ ਨੂੰ ਤੁਰ ਚਲੀ ਜਾਂਦੀ ਆ। ਤਾਂ ਫਿਰ ਜ਼ਮੀਨ ਦੇ ਉੱਪਰ ਪਰਤ ਬਣਾ ਲੈਂਦੀ ਅਤੇ ਜਿਹੜਾ ਨਦੀਨ ਆ ਉਹਨੂੰ ਉੱਗਣ ਨਹੀਂ ਦਿੰਦੀ। ਤਾਂ ਅੱਗੇ ਗੱਲ ਆਉਂਦੀ ਕਿ ਜੇਕਰ ਮੀਂਹ ਪੈ ਜਾਂਦਾ ਤਾਂ ਕਿਸਾਨ ਭਰਾਵੋ, ਜੇਕਰ ਮੀਂਹ ਪੈ ਜਾਂਦਾ ਤਾਂ ਜਿਹੜੀਆਂ ਆਪਣੇ ਅੱਗੇ ਕਿਸਾਨ ਦਾ ਚਿੰਤਾ ਹੁੰਦੀ ਕਿ ਵੱਟਾਂ ਟੁੱਟ ਜਾਂਦੀਆਂ, ਪਾਣੀ ਨਿਕਲ ਜਾਂਦਾ। ਤਾਂ ਜੇਕਰ ਕਿਸਾਨ ਭਰਾਵੋ ਇਹ ਦਵਾਈ ਪਾਈ ਜਾਵੇ, ਆਪਾਂ ਪਟੀਲਾ ਕੋਲ ਵਰਤੀ ਚਾਹੇ ਬੂਟਾ ਕੋਲ ਵਰਤੀ, ਕੋਈ ਵੀ ਆਪਾਂ ਨਦੀਨਨਾਸ਼ਕ ਵਰਤਿਆ, ਅਤੇ ਘੱਟੋ ਘੱਟ ਇਹਦੇ ਜਿਹੜਾ ਪਾਣੀ ਦੇ ਵਿੱਚ ਆਪਾਂ ਦਵਾਈ ਪਾਈ ਉਹ ਆਪਣੇ ਖੇਤ ਦੇ 'ਚ ਪਾਣੀ ਘੱਟੋ ਘੱਟ 18 ਤੋਂ 20 ਘੰਟੇ ਤੱਕ ਖੜ੍ਹਾ ਹੋਣਾ ਜ਼ਰੂਰੀ ਆ। ਜੇਕਰ ਇੰਨੇ ਟਾਈਮ ਤੱਕ ਆਪਾਂ ਦਵਾਈ ਪਾਈ ਤਾਂ ਉਹ ਪਾਣੀ ਖੜ੍ਹਾ ਰਹਿੰਦਾ, ਉਸ ਤੋਂ ਬਾਅਦ ਜੇਕਰ ਮੀਂਹ ਪੈ ਜਾਂਦਾ ਤਾਂ ਉਹ ਪਾਣੀ ਨਿਕਲ ਜਾਂਦਾ ਅਤੇ ਉੱਥੇ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ, ਉਸ ਦਵਾਈ ਦਾ ਆਪਾਂ ਰਿਜਲਟ ਮਿਲੂਗਾ। ਪਰ ਉਸ ਤੋਂ ਬਾਅਦ ਆਪਾਂ ਕੰਮ ਕੀ ਕਰਨਾ ਕਿ ਜਦੋਂ ਜੇਕਰ ਉਹ ਪਾਣੀ ਨਿਕਲ ਜਾਂਦਾ ਤਾਂ ਉਸ ਤੋਂ ਨਾਲ ਦੀ ਨਾਲ ਹੀ ਆਪਾਂ ਜਿਹੜਾ ਪਾਣੀ ਦੁਬਾਰਾ ਲਾਉਣ ਦੀ ਕੋਸ਼ਿਸ਼ ਕਰਨੀ, ਉਹ ਖੇਤ ਨੂੰ ਭਰਨ ਦੀ। ਉਸ ਤੋਂ ਬਾਅਦ ਆਪਾਂ 3 ਤੋਂ 4 ਦਿਨ ਪਾਣੀ ਭਰ ਕੇ ਰੱਖਣਾ। ਜੇਕਰ ਇੱਦਾਂ ਆਪਾਂ ਕਰ ਲੈਂਦੇ ਤਾਂ ਉਸ ਦਵਾਈ ਦਾ ਆਪਾਂ ਨੂੰ 100% ਰਿਜ਼ਲਟ ਮਿਲੂਗਾ। ਜੇਕਰ ਆਪਾਂ ਇੱਦਾਂ ਨਹੀਂ ਕਰ ਪਾਉਂਦੇ, ਪਾਣੀ 2-3 ਦਿਨ ਨਹੀਂ ਭਰ ਪਾਉਂਦੇ, ਖੇਤ ਨੂੰ ਹਵਾ ਲੱਗੀ ਜਾਂਦੀ ਆ, ਤਾਂ ਉਹ ਦਵਾਈ ਦਾ ਜਿਹੜਾ ਅਸਰ ਘੱਟ ਜਾਂਦਾ ਅਤੇ ਉੱਥੇ ਜਿਹੜੇ ਨਦੀਨ ਉੱਗਣ ਦੀ ਜਿਹੜੀ ਸੰਭਾਵਨਾ ਵੱਧ ਜਾਂਦੀ ਆ। ਅਤੇ ਇਹ ਕੰਮ ਆਪਾਂ ਜ਼ਰੂਰ ਕਰ ਲੈਣਾ। ਅਗਲੇ ਨੰਬਰ 'ਤੇ ਜਿਹੜੀਆਂ ਆਪਾਂ, ਕਿਉਂਕਿ ਇਹਨਾਂ ਦਿਨਾਂ 'ਚ ਕਿਸਾਨ ਭਰਾਓ ਜਿਹੜੀ ਆਪਾਂ nomnigold ਕਰਦੇ ਹਾਂ, ਦੂਜੀਆਂ ਸਪਰੇਆਂ ਕਰਦੇ ਹਾਂ, ਕੱਖ ਉੱਗੇ ਤੋਂ ਸਪਰੇਅ ਕਰਦੇ ਹਾਂ ਉੱਪਰੋਂ ਮਾਰਨ ਵਾਸਤੇ ਵੱਡੇ ਕੱਖਾਂ ਨੂੰ, ਤਾਂ ਇਹਨਾਂ ਦਿਨਾਂ ਜਿਹੜਾ ਮੀਂਹ ਦਾ ਥੋੜ੍ਹਾ ਧਿਆਨ ਰੱਖ ਕੇ ਮਾਰਿਆ ਕਰੋ, ਕਿਉਂਕਿ ਇਹ ਜਿਹੜੀਆਂ ਆਪਾਂ ਸਪਰੇਆਂ ਕਰਨੀਆਂ ਹੁੰਦੀਆਂ, ਇਹ ਆਪਾਂ ਕਰਨੀਆਂ ਹੁੰਦੀਆਂ ਕਿ ਇਹਨਾਂ ਦੇ ਉੱਪਰ 24 ਘੰਟੇ ਪਾਣੀ ਨਹੀਂ ਖੇਤ ਵਿੱਚ ਭਰਨਾ ਚਾਹੀਦਾ, ਕਿਉਂਕਿ ਜੇਕਰ ਖੇਤ 'ਚ 24 ਘੰਟੇ ਪਾਣੀ ਭਰ ਜਾਂਦਾ, 24 ਘੰਟਿਆਂ ਦੇ ਅੰਦਰ ਭਰ ਜਾਂਦਾ, ਤਾਂ ਜਿਹੜੇ ਆਪਣੇ ਝੋਨਾ ਹੈ ਉਹਦੀ ਫਸਲ ਦਾ ਨੁਕਸਾਨ ਹੋਣ ਦਾ ਡਰ ਹੈ, ਉਹ ਬੂਝੇ ਬਹਿਣ ਦੇ ਡਰ ਹੁੰਦੇ, ਉਹ ਕਾਫੀ ਜ਼ਿਆਦਾ ਉਹਦਾ ਨੁਕਸਾਨ ਹੋ ਸਕਦਾ। ਤਾਂ ਮੀਂਹ ਦੇਖ ਕੇ ਜਿਹੜੀ nomnigold ਕਰਨੀ ਜਾਂ ਇੱਦਾਂ ਦੀ ਕਲਿੰਚਰ ਕਰਨੀ ਜਾਂ ਇੱਦਾਂ ਦੀ ਦਵਾਈ ਜਿਹੜੀ ਉੱਗੇ ਕੱਖਾਂ ਨੂੰ ਮਾਰਨ ਵਾਲੀਆਂ ਹੁੰਦੀਆਂ, ਉਹਨਾਂ ਦਾ ਆਪਾਂ ਖਾਸ ਧਿਆਨ ਰੱਖਣਾ ਕਿ ਮੀਂਹ 24 ਘੰਟੇ ਨਹੀਂ ਪੈਣਾ ਚਾਹੀਦਾ, ਮੌਸਮ ਦੇਖ ਕੇ ਸਪਰੇਅ ਜਿਹੜੀ ਕਰਿਆ ਕਰੋ। ਸੋ ਅਗਲੇ ਨੰਬਰ 'ਤੇ ਖਾਦਾਂ ਦੀ ਗੱਲ ਆ ਜਾਂਦੀ ਆ, ਚਾਹੇ ਆਪਾਂ ਡਾਈ ਪਾਈ, ਚਾਹੇ ਸੁਪਰ ਪਾਈ, ਜਿੰਕ ਪਾਉਣੇ, ਯੂਰੀਆ, ਪੋਟਾਸ਼ ਪਾਉਣੇ ਆ। ਵੈਸੇ ਡਾਈ ਅਤੇ ਸੁਪਰ ਤਾਂ ਕਿਸਾਨ ਭਰਾ ਜਿਹੜੇ ਆਪਣੇ ਕੱਦੂ ਸਮੇਂ ਪਾ ਦਿੰਦੇ ਆ, ਤਾਂ ਉਹਨਾਂ ਦਾ ਜਿਹੜਾ ਰੁੜਨ ਦਾ ਆਪਾਂ ਨੂੰ ਡਰ ਰਹਿੰਦਾ। ਫਿਰ ਵੀ ਜਿਹੜੇ ਕਿਸਾਨ ਵੀਰ ਬਾਅਦ 'ਚ ਪਾਉਂਦੇ ਆ, ਪਹਿਲੀ ਯੂਰੀਆ ਨਾਲ ਜਾਂ ਦੂਜੀ ਯੂਰੀਆ ਨਾਲ ਮਿਕਸ ਕਰਕੇ ਡਾਈ ਸੁਪਰ ਪਾਉਂਦੇ, ਚਾਹੇ ਹੋਰ ਖਾਦਾਂ ਪਾਉਂਦੇ, NPK ਪਾਉਂਦੇ ਆ, ਤਾਂ ਜਿਹੜੀਆਂ ਹੁੰਦੀਆਂ ਕਿਸਾਨ ਭਰਾਵੋ, ਜਿਹਦੇ ਵਿੱਚ ਜਿਵੇਂ ਡਾਈ ਹੋ ਗਈ, ਸੁਪਰ ਹੋ ਗਈ, ਇਹ ਜਿਹੜੀਆਂ ਬਹੁਤ ਜਲਦੀ ਨਹੀਂ ਘੁਲਦੀਆਂ ਪਾਣੀ ਦੇ ਵਿੱਚ। ਤਾਂ ਇਹ ਜਿਹੜੀਆਂ ਆਪਾਂ ਜਦੋਂ ਵੀ ਛਿੱਟਾ ਮਾਰਦੇ ਜ਼ਮੀਨ ਦੇ ਉੱਪਰ ਬੈਠ ਜਾਂਦੀਆਂ ਤੇ ਕਈ ਕਈ ਦਿਨਾਂ ਤੱਕ ਜਿਹੜੀਆਂ ਜ਼ਮੀਨ 'ਤੇ ਪਈਆਂ ਰਹਿੰਦੀਆਂ ਤੇ ਉਸ ਤੋਂ ਬਾਅਦ ਸਹਿਜੇ ਸਹਿਜੇ ਘੁਲਦੀਆਂ ਤੇ ਜਿਵੇਂ ਜਿਵੇਂ ਘੁਲਦੀਆਂ, ਕਿਉਂਕਿ ਇਹ ਜਿਹੜੀਆਂ ਖਾਦਾਂ ਆਪਾਂ ਜੇ ਪੰਜਾਬੀ ਭਾਸ਼ਾ ਸਮਝੀਏ ਕਿ ਭਾਰੀਆਂ ਹੁੰਦੀਆਂ ਤੇ ਇਹਨਾਂ ਉੱਪਰ ਨੂੰ ਨਹੀਂ ਜਾਣਾ ਹੁੰਦਾ, ਇਹਨਾਂ ਥੱਲੇ ਵੱਲ ਨੂੰ ਜਾਣਾ ਹੁੰਦਾ, ਯਾਨੀ ਕਿ ਜ਼ਮੀਨ ਦੇ ਵਿੱਚ ਹੀ ਰਚਣਾ ਇਹਨਾਂ। ਤਾਂ ਇਹਨਾਂ ਦਾ ਆਪਾਂ ਨੂੰ ਕੋਈ ਡਰ ਨਹੀਂ ਕਿਤੇ ਮੀਂਹ ਪੈ ਜਾ ਆਪਣਾ ਪਾਣੀ ਰੁੜ ਵੀ ਜਾਵੇ। ਹਾਲਾਂਕਿ ਉੱਥੇ ਆਪਾਂ ਨੂੰ ਇਹਨਾਂ ਦਾ ਡਰ ਹੁੰਦਾ ਖਾਦਾਂ ਦਾ ਕਿ ਜੇਕਰ ਆਪਣੇ ਖੇਤ 'ਚ ਖਾਦ ਪਾਤੀ ਆ ਤੇ ਉੱਪਰ ਪਾਣੀ ਨਹੀਂ ਹੈਗਾ, ਪਾਣੀ ਪਹਿਲਾਂ ਰੁੜ ਗਿਆ, ਉਸ ਤੋਂ ਬਾਅਦ ਹੋਰ ਪਾਣੀ ਆ ਗਿਆ ਪਿੱਛੋਂ, ਉਹ ਵੀ ਉਹ ਆਪਣੇ ਖੇਤ ਦੇ ਵਿੱਚ ਦੀ ਭਰ ਕੇ ਤੇ ਬਾਅਦ 'ਚ ਨਿਕਲਿਆ, ਉੱਥੇ ਆਪਣੀ ਜਿਹੜੀ ਖਾਦਾਂ ਦਾ ਲੋਸ ਹੁੰਦਾ ਹੈ। ਜੇਕਰ ਪਾਣੀ ਉੱਪਰੋਂ ਵੱਟਾਂ ਉਛਲ ਕੇ ਤੁਰਿਆ ਜਾਵੇ ਤਾਂ ਉਹਦਾ ਆਪਾਂ ਨੂੰ ਕੋਈ ਡਰ ਨਹੀਂ ਹੁੰਦਾ। ਖੇਤ ਇੱਕ ਵਾਰ ਆਪਣਾ ਮੰਨ ਕੇ ਚਲੋ ਪਾਣੀ ਨਾਲ ਭਰਿਆ, ਆਪਾਂ ਖਾਦ ਪਾਈ ਆ, ਉਸ ਤੋਂ ਬਾਅਦ ਉਹ ਆਪਣਾ ਪਹਿਲਾ ਪਾਣੀ ਨਿਕਲ ਗਿਆ, ਖੇਤ ਖਾਲੀ ਹੋ ਗਿਆ, ਉਸ ਤੋਂ ਬਾਅਦ ਦੁਬਾਰਾ ਫੇਰ ਮੀਂਹ ਪੈ ਗਿਆ, ਪਿੱਛੋਂ ਪਾਣੀ ਰੁੜ ਕੇ ਆਇਆ, ਉਹ ਆਪਣੀ ਖਾਦ ਦਾ ਨੁਕਸਾਨ ਕਰਦਾ, ਉੱਦਾਂ ਖਾਦ ਦਾ ਨੁਕਸਾਨ ਨਹੀਂ ਹੁੰਦਾ। ਖਾਸ ਕਰਕੇ ਡਾਈ ਤੇ ਸੁਪਰ ਬਹੁਤ ਬਹੁਤ ਘੱਟ ਰੁੜਦੀਆਂ, ਇਹਨਾਂ ਦੇ ਆਪਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ। ਅਗਲੇ ਨੰਬਰ 'ਤੇ ਆਉਂਦੀ ਪੋਟਾਸ਼ ਖਾਦ। ਕਿਸਾਨ ਭਰਾ, ਪੋਟਾਸ਼ ਪਾਈ ਤੋਂ ਆਪਾਂ ਨੂੰ ਵੈਸੇ ਤਾਂ ਕੱਦੂ 'ਚ ਪਾ ਲੈਣੀ ਚਾਹੀਦੀ, ਜੇਕਰ ਬਾਅਦ 'ਚ ਤੁਸੀਂ ਪਾਈ ਆ ਤਾਂ ਘੱਟੋ ਘੱਟ 24 ਘੰਟੇ ਜ਼ਰੂਰੀ ਹੋਣੇ ਜ਼ਰੂਰੀ ਹੈ। ਜੇਕਰ 24 ਘੰਟੇ ਦੇ ਵਿੱਚ ਆਪਣਾ ਪਾਣੀ ਉਹ ਨਿਕਲ ਜਾਂਦਾ ਪੋਟਾਸ਼ ਵਾਲਾ, ਤਾਂ ਉੱਥੇ ਆਪਾਂ ਨੂੰ ਪੋਟਾਸ਼ ਦੁਬਾਰਾ ਪਾਉਣੀ ਪੈ ਸਕਦੀ ਆ। ਸੋ ਅਗਲੇ ਨੰਬਰ 'ਤੇ ਆ ਜਾਂਦੇ ਜਿੰਕ ਅਤੇ ਯੂਰੀਆ, ਕਿਉਂਕਿ ਜਿੰਕ ਅਤੇ ਯੂਰੀਆ ਆਪਾਂ ਮਿਕਸ ਕਰਕੇ ਜ਼ਿਆਦਾਤਰ ਪਾਉਣੇ ਆ। ਤਾਂ ਇਹਨਾਂ ਨੂੰ ਕਿਸਾਨ ਭਰਾਵੋ ਜਿਹੜੀ ਯੂਰੀਆ ਖਾਦ, ਇਹ ਤਾਂ 7-8 ਘੰਟੇ ਬਾਅਦ ਆਪਾਂ ਮੀਂਹ ਪੈ ਜੇ, ਆਪਣਾ ਪਾਣੀ ਨਿਕਲ ਜੇ, ਕੋਈ ਚੱਕਰ ਨਹੀਂ ਹੈਗਾ, ਇਹਦਾ ਆਪਾਂ ਨੂੰ ਰਿਜਲਟ ਮਿਲ ਜਾਣਾ, ਕਿਉਂਕਿ ਇਹ ਬਹੁਤ ਜਲਦੀ ਜਿਹੜੀ ਜ਼ਮੀਨ 'ਚ ਰਚ ਜਾਂਦੀ ਆ ਤੇ ਇਹਦਾ ਆਪਾਂ ਰੁੜਨ ਦਾ ਬਹੁਤ ਘੱਟ, ਕਿਉਂਕਿ ਇਹ ਤਜਰਬਾ ਕਿਉਂਕਿ ਆਪਾਂ ਦੇਖਿਆ ਕਿ ਆਪਾਂ ਨਾਲ ਦੀ ਨਾਲ ਛਿੱਟਾ ਮਾਰ ਕੇ ਚਾਹੇ ਪਾਣੀ ਲਾ ਦਈਏ ਤੇ ਖਾਦ ਇੱਧਰ ਉੱਧਰ ਨਹੀਂ ਜਾਂਦੀ, ਜੇ ਪਾੜੇ ਵੀ ਰਹਿ ਜਾਂਦੇ ਆ, ਕਿਉਂਕਿ ਇਹ ਖਾਦ ਬਹੁਤ ਜਲਦੀ ਜ਼ਮੀਨ 'ਚ ਰਚ ਜਾਂਦੀ ਆ, ਇਹਦਾ ਵੀ ਆਪਾਂ ਨੂੰ ਰੁੜਨ ਦਾ ਬਹੁਤ ਘੱਟ ਡਰ ਹੁੰਦਾ। ਜਿਹੜੀ ਜਿੰਕ ਆ, ਜਿੰਕ ਖਾਦ ਆਪਾਂ ਨੂੰ ਵੈਸੇ ਪਾਉਣੀ ਚਾਹੀਦੀ ਕਿਸਾਨ ਭਰਾਵੋ, ਜਦੋਂ ਆਪਣੇ ਖੇਤ ਵਿੱਚ ਚਿੱਕੜ ਜਿਹਾ ਹੋਵੇ, ਬਹੁਤ ਘੱਟ ਪਾਣੀ ਹੋਵੇ, ਉਦੋਂ ਪਾਉਣੀ ਚਾਹੀਦੀ ਤਾਂ ਕਿ ਜ਼ਮੀਨ 'ਚ ਜਲਦੀ ਰਚ ਜੇ, ਕਿਉਂਕਿ ਜੇਕਰ ਆਪਾਂ ਜ਼ਿਆਦਾ ਪਾਣੀ 'ਚ ਪਾਵਾਂਗੇ, ਉੱਪਰੋਂ ਮੀਂਹ ਪੈ ਜਾਏਗਾ, ਤਾਂ ਇਹਨੂੰ ਰਚਣ ਵਾਸਤੇ ਘੱਟੋ ਘੱਟ 24 ਤੋਂ ਆਪਾਂ ਕਹਿ ਸਕਦੇ 48 ਘੰਟੇ ਚਾਹੀਦੇ ਹੁੰਦੇ ਆ, ਫਿਰ ਇਹ ਖਾਦ ਆਪਣਾ ਪੂਰਾ 100% ਕੰਮ ਕਰਦੀ ਆ। ਜੇਕਰ ਜਲਦੀ ਇਹ ਪਾਣੀ ਆਪਣਾ ਰੁੜ ਜਾਂਦਾ, ਜਿੱਥੇ ਅੱਜ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਜੇਕਰ ਇੱਕ ਵਾਰ ਪਾਣੀ ਆਪਣਾ ਖੇਤ ਦੇ ਵਿੱਚੋਂ ਰੁੜ ਗਿਆ ਤੇ ਦੁਬਾਰਾ ਆਪਣੇ ਖੇਤ ਦੇ ਵਿੱਚ ਹੋਰ ਆਂਢੀ ਗੁਆਂਢੀ ਦਾ ਪਾਣੀ ਭਰ ਕੇ ਤੇ ਫੇਰ ਦੁਬਾਰਾ ਨਿਕਲ ਗਿਆ ਅੱਗੇ ਨੂੰ, ਤਾਂ ਉੱਥੇ ਆਪਣੇ ਜਿਹੜੀਆਂ ਖਾਦਾਂ ਰੁੜਨ ਦਾ ਜ਼ਿਆਦਾ ਡਰ ਹੁੰਦਾ। ਜੇਕਰ ਆਪਣੇ ਖੇਤ 'ਚ ਪਹਿਲਾਂ ਹੀ ਪਾਣੀ ਭਰਿਆ ਤੇ ਆਪਣੀਆਂ ਦੂਜਾ ਪਾਣੀ ਪੈ ਕੇ ਤੇ ਵੱਟਾਂ ਦੇ ਉੱਭਰਦੀ ਜਾਂਦਾ, ਤਾਂ ਜਿਹੜੀਆਂ ਖਾਦਾਂ ਹੁੰਦੀਆਂ ਇਹ ਹਮੇਸ਼ਾ ਖਾਦ ਹੋਏ ਦਵਾਈ ਹੋਵੇ ਥੱਲੇ ਵੱਲ ਨੂੰ ਜ਼ਮੀਨ ਵੱਲ ਨੂੰ ਜਾਂਦੀਆਂ ਤੇ ਬੈਠੀਆਂ ਰਹਿੰਦੀਆਂ। ਤਾਂ ਰੁੜ ਕੇ ਪਾਣੀ ਨਹੀਂ ਨਿਕਲਣਾ ਚਾਹੀਦਾ, ਉੱਪਰ ਦੀ ਵੱਟਾਂ ਉਛਲ ਕੇ ਨਿਕਲਿਆ ਤਾਂ ਉੱਥੇ ਆਪਣੇ ਜਿਹੜੀਆਂ ਖਾਦਾਂ ਦਾ ਦਵਾਈਆਂ ਦਾ ਘੱਟ ਲੋਸ ਹੁੰਦਾ। ਸੋ ਇਹ ਸੀ ਕਿਸਾਨ ਭਰਾਵੋ, ਜੇ ਮੀਂਹ ਪੈਣ ਤੋਂ ਬਾਅਦ ਇੱਕ ਆਪਾਂ ਦਵਾਈਆਂ ਦਾ ਅਸਰ ਹੁੰਦਾ ਜਾਂ ਨਹੀਂ ਹੁੰਦਾ। ਜੇਕਰ ਫਿਰ ਵੀ ਕੋਈ ਗੱਲ ਮਿਸ ਹੋ ਗਈ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।